ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਸਾਡੇ ਮੂੰਹ ਤੇ ਚੜ੍ਹਿਆ ਹੋਇਆ ਸੀਗਾ ਰਾਹਤ ਕੈਂਪ, ਪਰ ਕੁਝ ਦਿਨ ਅਸੀਂ ਆਪਣੇ ਵੱਲੋਂ, Akali Dal ਵਾਰਸ ਪੰਜਾਬ ਵੱਲੋਂ ਆਪਣੀ ਯਥਾਸ਼ਕਤ ਆਰਥਿਕ ਸਥਿਤੀ ਨਾਲ ਜਿੰਨੀ ਵੀ ਲੜਾਈ ਕਰ ਸਕਦੇ ਲੜੀ ਆ, ਪਰ ਹੁਣ ਜਦੋਂ ਅਸੀਂ ਅਸਮਰੱਥ ਹੋ ਗਏ ਆ, ਹੁਣ ਅਸੀਂ ਮੈਨੇਜਿੰਗ ਕਰਨ ਤੇ ਲੱਗੇ ਹੋਏ ਆ। ਅਸੀਂ ਹੁਣ ਪਿੱਛੇ ਤੇ ਵੈਸੇ ਫਲੈਕਸ ਲੱਗੀ ਹੋਈ ਰਾਹਤ ਕੈਂਪ ਦੀ, ਪਰ ਅਸਲ ਵਿੱਚ ਸਾਡਾ ਇਹ ਕੈਂਪ ਬਣ ਚੁੱਕਾ ਵਾ ਅਸਲ ਲੋੜਵੰਦਾਂ ਤੱਕ ਵਸਤੂਆਂ ਪਹੁੰਚਾਉਣ ਲਈ ਹੈਲਪਲਾਈਨ ਕੈਂਪ। ਅਸੀਂ ਕੱਲ੍ਹ ਤੋਂ ਫਲੈਕਸਾਂ ਬਣਾਉਣੀਆਂ ਨੇ, ਅਸਲ ਲੋੜਵੰਦਾਂ ਤੱਕ ਵਸਤੂਆਂ ਪਹੁੰਚਾਉਣ ਲਈ ਹੈਲਪਲਾਈਨ ਕੈਂਪ ਦੇ ਥੱਲੇ ਨੰਬਰ ਜਾਰੀ ਕਰਨੇ ਨੇ, ਕਿਉਂਕਿ ਜਿਵੇਂ ਅਸਲ ਜੇ ਲੋੜਵੰਦਾਂ ਦੀ ਗੱਲ ਕਰੀਏ ਤੇ ਫਿਰ ਉਸ ਤੋਂ 10 ਗੁਣਾ ਵੱਧ ਦਾਨੀ ਨੇ, ਤੇ ਜੇਕਰ ਡੁਪਲੀਕੇਟ ਲੋੜਵੰਦਾਂ ਦੀ ਗੱਲ ਕਰੀਏ ਤੇ ਫਿਰ ਦਸਵਾਂ ਹਿੱਸਾ ਵੀ ਦਾਨੀ ਨਹੀਂ ਆ। ਸੋ ਸਾਨੂੰ ਪਛਾਣ ਕਰਨੀ ਪੈਣੀ ਆ ਅਸਲ ਲੋੜਵੰਦ ਜੋ ਹੈਗੇ ਨੇ, ਹੱਕਦਾਰ ਲੋੜਵੰਦ ਉਹਨਾਂ ਦੀ, ਨਹੀਂ ਤੇ ਹਰ ਸੜਕ ਤੇ ਅੱਜ ਮੁਗਲ, ਤੁਰਕ, ਅਹਿਮਦ ਸ਼ਾਹ ਅਬਦਾਲੀ, ਅੰਗਰੇਜ਼ ਲੁੱਟਣ ਵਾਸਤੇ ਖੜ੍ਹੇ ਹੋਏ ਨੇ। ਸੋ ਸਾਨੂੰ ਖੁਸ਼ੀ ਦੀ ਗੱਲ ਆ ਕਿ ਜਿਹੜਾ ਹੈਲਪਲਾਈਨ ਕੈਂਪ ਅਸੀਂ ਅੱਜ ਸ਼ੁਰੂ ਕੀਤਾ ਵਾ ਡੇਰਾ ਬਾਬਾ ਨਾਨਕ, ਗੁਰੂ ਨਾਨਕ ਸਾਹਿਬ ਦੀ ਧਰਤੀ ਦੇ ਉੱਤੇ, ਲਾਗੇ ਪਿੰਡ ਪੈਂਦਾ ਇੱਕ ਧਰਮਕੋਟ ਰੰਧਾਵਾ, ਤੇ ਸਾਡੇ ਇਲਾਕੇ, ਇਸ ਇਲਾਕੇ ਦੇ ਵਿੱਚ ਪਹੁੰਚੇ ਨੇ ਸਾਡਾ ਮੁਸਲਮਾਨ ਭਾਈਚਾਰਾ ਮਲੇਰਕੋਟਲੇ ਤੋਂ, ਜਿੱਥੋਂ ਕਿ ਹਾਅ ਦਾ ਨਾਅਰਾ ਮਾਰਿਆ ਗਿਆ ਸੀਗਾ ਤੇ ਉਹ ਅਣਖੀ ਧਰਤੀ ਹੈਗੀ ਆ ਮਲੇਰਕੋਟਲਾ ਦੀ ਸਾਡੀ। ਇਹ ਸਾਰੇ ਜਿਹੜੇ ਭਾਈਜਾਨ ਨੇ ਉੱਥੋਂ ਪਹੁੰਚੇ ਨੇ। ਇਹਨਾਂ ਨੇ ਪਿੰਡਾਂ 'ਚ ਵਰਤਾਏ ਹੈਗੇ ਨੇ ਮਿੱਠੇ ਚੌਲ ਤੇ ਨਾਲ ਸੁੱਕਾ ਰਾਸ਼ਨ। ਜਦ ਇਹਨਾਂ ਨੂੰ ਪਤਾ ਲੱਗਿਆ, ਇਹ ਹੋਰ ਪਿੰਡਾਂ ਦੀ ਭਾਲ ਕਰ ਰਹੇ ਸੀ, ਜਦ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਹੈਲਪਲਾਈਨ ਕੈਂਪ ਲੱਗਾ ਹੋਇਆ ਵਾ, ਇਹ ਆਟੋਮੈਟਿਕ ਹੀ ਪਿੰਡਾਂ ਦੇ ਵਿੱਚ ਲੋੜਵੰਦਾਂ ਦੀ ਪਛਾਣ ਕਰਕੇ ਫਿਰ ਉਹਨਾਂ ਨੂੰ ਮੁਹੱਈਆ ਰਾਸ਼ਨ ਕਰਾਉਂਦਾ ਵਾ, ਇਹ ਸਾਡੇ ਕੋਲ ਪਹੁੰਚੇ। ਸਾਡੇ ਵੱਲੋਂ, Akali Dal Waris Punjab De ਹੈਲਪਲਾਈਨ ਕੈਂਪ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰੂੰਗਾ ਫਰੂਕੀ ਸਾਹਿਬ ਨੂੰ, ਜੋ ਐਡਵੋਕੇਟ ਨੇ, ਉਹ ਵੀ ਅੱਧਾ ਮਿੰਟ, 1 ਮਿੰਟ ਵਾਸਤੇ ਆਪਣੇ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਸਾਰੇ ਵੀਰਾਂ ਨੂੰ ਮੈਂ ਪਹਿਲਾਂ ਤਾਂ ਦਿਲੋਂ ਸਲਾਮ ਕਰਦਾ ਕਿ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਸਾਡੇ ਪੰਜਾਬੀ ਵੀਰਾਂ ਦੇ ਲਈ ਦਿਨ ਰਾਤ ਇੱਕ ਕਰਕੇ ਇੱਥੇ ਸੇਵਾ ਕਰ ਰਹੇ ਨੇ। ਸਾਨੂੰ ਇਸ ਘੜੀ ਦੇ ਵਿੱਚ ਸਾਨੂੰ ਇਹ ਰਾਹਤ ਮਿਲੀ ਹੈ, ਇੱਥੇ ਆ ਕੇ ਇਹ ਸਕੂਨ ਮਿਲਿਆ ਕਿ ਐਸੇ ਲੋਕ ਵੀ ਦੇਖੋ, ਪੰਜਾਬ ਉਹ ਧਰਤੀ ਜਦੋਂ ਕਿਤੇ ਬਾਹਰਲੀ ਸਟੇਟ ਦੇ ਵਿੱਚ ਵੀ ਕੋਈ ਐਸਾ ਕੋਈ ਜਿੱਥੇ ਕੋਈ ਹੜ੍ਹ ਆ ਜਾਂਦਾ, ਕਿਤੇ ਸਮਝ ਲਓ ਅਰਥਕੁਏਕ ਆ ਜਾਂਦਾ, ਉੱਥੇ ਵੀ ਜਾ ਕੇ ਇੱਥੇ ਲੰਗਰ ਲਾਉਂਦੇ ਨੇ ਪੰਜਾਬ 'ਚੋਂ। ਅੱਜ ਪੰਜਾਬ ਦੇ ਉੱਪਰ ਵਕਤ ਪਿਆ ਹੋਇਆ ਔਰ ਅੱਜ ਅਗਰ ਸਾਡਾ 1000 ਪਿੰਡ ਪਾਣੀ ਦੀ ਮਾਰ ਹੇਠ ਆ ਗਿਆ ਤਾਂ ਮੈਨੂੰ ਇਹ ਚੀਜ਼ ਤੇ ਫਖਰ ਹੈ ਕਿ ਅਸੀਂ ਪੰਜਾਬੀ ਮੁਸਲਮਾਨ ਆ, ਅਸੀਂ ਇਸ ਮਿੱਟੀ ਦੇ ਵਿੱਚ ਪੈਦਾ ਹੋਏ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਔਰ ਉੱਪਰੋਂ ਦੀ ਉਸ ਮਿੱਟੀ ਦੇ ਵਿੱਚ ਪੈਦਾ ਹੋਏ ਹਾਂ ਜਿੱਥੋਂ ਹਾਅ ਦਾ ਨਾਰਾ ਮਾਰਿਆ ਗਿਆ ਸੀ।
ਨਾਰੇ ਤਕਬੀਰ।
ਅੱਲਾਹੁ ਅਕਬਰ। ਔਰ ਸਾਨੂੰ ਇਹ ਚੀਜ਼ ਦਾ ਇਤਮਿਨਾਨ ਆ ਕਿ ਸਾਡੇ ਅਗਰ 1000 ਪਿੰਡ ਇੱਥੇ ਇਸ ਵਕਤ ਮੁਸੀਬਤ ਦੇ ਵਿੱਚ ਆ, ਹੜ੍ਹਾਂ ਦੀ ਮਾਰ ਹੇਠ ਆਇਆ, ਤਾਂ 11,500 ਪਿੰਡ ਔਰ ਸ਼ਹਿਰ ਮਿਲਾ ਕੇ ਸਾਰੇ ਇੱਥੇ ਸੇਵਾ ਵਾਸਤੇ ਪਹੁੰਚੇ ਹੋਏ ਨੇ। ਇਹਨਾਂ ਦੀ ਗੱਲ ਬਹੁਤ ਹੀ ਵਧੀਆ ਲੱਗੀ ਮੈਨੂੰ, ਬਹੁਤ ਹੀ ਇਹਨਾਂ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਬਹੁਤ ਵਧੀਆ ਲੱਗਿਆ ਕਿ ਜਿਹੜੇ ਮੁਸਤਹਿਕ ਨੇ, ਸਹੀ ਜਿਹੜੇ ਹੱਥ ਨੇ ਜਿਨ੍ਹਾਂ ਤੱਕ ਪਹੁੰਚਾਉਣ ਦੀ ਇਹ ਕੋਸ਼ਿਸ਼ ਕਰ ਰਹੇ ਨੇ। ਅਸੀਂ ਵੀ ਉੱਥੋਂ ਜਦੋਂ ਇਹ ਰਾਸ਼ਨ ਵਗੈਰਾ ਇਕੱਠਾ ਕੀਤਾ ਮਲੇਰਕੋਟਲੇ ਦੇ ਵਿੱਚੋਂ, ਤਾਂ ਉੱਥੇ ਬਜ਼ੁਰਗ ਵਿਚਾਰੀਆਂ ਜਿਹੜੀਆਂ ਬੁੜੀਆਂ ਆਪਣੀਆਂ ਪੈਨਸ਼ਨਾਂ ਦੇ ਵਿੱਚੋਂ, ਜਿਨ੍ਹਾਂ ਦੀ 15-1500 ਰੁਪਈਆ ਪੈਨਸ਼ਨ ਆ, ਉਹਦੇ ਵਿੱਚੋਂ ਆ ਕੇ 100-100, 200-200 ਰੁਪਏ ਦਾ, 5-500 ਰੁਪਏ ਦੇ ਬਿਸਕਟਾਂ ਦੇ ਪੈਕਟ ਜਿਹੜੇ ਦੇ ਕੇ ਗਏ ਨੇ, ਉਹ ਇਸ ਕਰਕੇ ਦੇ ਕੇ ਗਏ ਨੇ ਕਿ ਇਹ ਸਾਡੇ ਨਾਲ ਉਮੀਦ ਇੱਕ ਉਹ ਲਾ ਕੇ ਗਏ ਸੀਗੇ ਕਿ ਇਹ ਉਹ ਹੱਥ ਨੇ ਜਿਹੜੇ ਉੱਥੇ ਜ਼ਰੂਰਤਮੰਦ ਲੋਕ ਨੇ ਉਹਨਾਂ ਤੱਕ ਪਹੁੰਚਾ ਦੇਣਗੇ। ਤਾਂ ਸਾਨੂੰ ਉਹ ਜ਼ਿੰਮੇਵਾਰੀ ਬਹੁਤ ਬੜੀ ਸੀ। ਉਸ ਜ਼ਿੰਮੇਵਾਰੀ ਨੂੰ ਨਿਭਾਉਣ ਵਾਸਤੇ ਸਾਨੂੰ ਐਸੇ ਬੰਦਿਆਂ ਦੀ ਜ਼ਰੂਰਤ ਸੀਗੀ। ਖਾਲਸਾ ਏਡ ਇੰਟਰਨੈਸ਼ਨਲ, ਉਹਦੇ ਬਾਰੇ ਮੈਨੂੰ ਦੱਸਣ ਦੀ ਜ਼ਿਆਦਾ ਜ਼ਰੂਰਤ ਨਹੀਂ ਹੈ, ਉਹ ਵੀ ਦੇਖੋ ਕਿੰਨਾ ਵਧੀਆ ਤਰੀਕੇ ਨਾਲ ਕੰਮ ਕਰਦੀ ਹੈ। ਦੂਸਰੀ ਇਹਨਾਂ ਦੀ ਭਰਾ ਦੀ ਸਾਡੇ ਦੀ ਜਥੇਬੰਦੀ ਜਿਹੜੀ ਇਹਨਾਂ ਦੀ ਜਿਹਦਾ ਕੰਮ ਕਰ ਰਹੇ ਨੇ ਵਾਰਸ ਪੰਜਾਬ ਦੇ, ਇਹ ਜਿਹੜਾ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ Akali Dal Waris Punjab, ਔਰ ਜਿਹੜੇ ਪਿੰਡ ਪਿੰਡ ਦੇ ਵਿੱਚ ਜਾ ਕੇ ਆਇਡੈਂਟੀਫਾਈ ਕਰਕੇ ਜਿੱਥੇ ਲੋੜਵੰਦ ਨੇ ਲੋਕ ਉਹਨਾਂ ਨੂੰ ਇਹ ਸਮਾਨ ਪਹੁੰਚਾ ਰਹੇ ਨੇ।
Akali Dal Waris Punjab.
ਤਾਂ ਸਾਡਾ ਫਰਜ਼ ਬਣਦਾ ਕਿ ਮੈਂ ਪਹਿਲਾਂ ਉੱਥੋਂ ਮਲੇਰਕੋਟਲੇ ਵੀ ਕਹਿ ਕੇ ਇਹੀ ਤੁਰਿਆ ਸੀਗਾ ਕਿ ਆਪਾਂ ਜਿਹੜੇ ਸਾਰੇ ਸਮੂਹ ਮੁਸਲਿਮ ਜਥੇਬੰਦੀਆਂ ਵੱਲੋਂ, ਸਮੂਹ ਸ਼ਹਿਰ ਵਾਸੀਆਂ ਵੱਲੋਂ ਆਪਾਂ ਇਹ ਲਗਾ ਰਹੇ ਹਾਂ ਕੈਂਪ, ਤਾਂ ਅਸੀਂ ਜਾ ਕੇ ਜਿਹੜੀਆਂ ਜਥੇਬੰਦੀਆਂ ਉੱਥੇ ਅੰਦਰ ਗਰਾਊਂਡ ਲੈਵਲ ਤੇ ਕੰਮ ਕਰ ਰਹੀਆਂ ਨੇ, ਜਿਨ੍ਹਾਂ ਕੋਲ ਸੋਰਸਿਸ ਹੈਗੇ ਨੇ, ਬੋਟਸ ਹੈਗੀਆਂ ਨੇ, ਟਰਾਲੀਆਂ ਹੈਗੀਆਂ ਨੇ, ਜੋ ਅੰਦਰ ਤੱਕ ਰਾਸ਼ਨ ਪਹੁੰਚਾ ਸਕਦੇ ਨੇ, ਅਸੀਂ ਉਹਨਾਂ ਨੂੰ ਜਾ ਕੇ ਉਹ ਹੈਂਡਓਵਰ ਕਰਾਂਗੇ। ਕਿਉਂਕਿ ਅਸੀਂ ਆਪ ਵੀ ਜਿਹੜਾ ਜਿੰਨਾ ਅਸੀਂ ਕੋਸ਼ਿਸ਼ ਕਰ ਸਕਦੇ ਸੀਗੇ, ਜਿੱਥੇ ਤੱਕ ਸਾਡੀਆਂ ਗੱਡੀਆਂ ਜਾਂਦੀਆਂ ਸੀ ਅਸੀਂ ਆਪ ਵੀ ਦੇ ਕੇ ਆਏ ਹਾਂ, ਔਰ ਜਿੱਥੇ ਨਹੀਂ ਸਾਡਾ ਬੇਵਾਹ ਸੀਗੀ, ਜਿੱਥੇ ਸਾਡੇ ਟਰੱਕ ਜਾਂ ਗੱਡੀਆਂ ਨਹੀਂ ਉੱਥੇ ਜਾ ਸਕਦੀਆਂ, ਫਸ ਜਾਂਦੀਆਂ ਨੇ, ਤਾਂ ਉੱਥੇ ਟਰਾਲੀਆਂ ਜਾਂ ਕਿਸ਼ਤੀਆਂ ਵਗੈਰਾ ਉਹ ਇਹਨਾਂ ਭਰਾਵਾਂ ਕੋਲੇ ਹੈਗੇ ਨੇ ਸੋਰਸਿਸ, ਇਹ ਉੱਥੇ ਪਹੁੰਚਾਉਣਗੇ ਇਨਸ਼ਾਅੱਲਾ, ਤਾਂ ਇਹਨਾਂ ਨੂੰ ਅਸੀਂ ਹੈਂਡਓਵਰ ਕਰਕੇ ਚੱਲੇ। ਤਾਂ ਬਸ ਇਹੀ
ਮੇਨ ਲੋੜ ਪਸ਼ੂਆਂ ਦੇ ਚਾਰੇ ਦੀ ਹੈ।
ਪਸ਼ੂਆਂ ਦੇ ਚਾਰੇ ਦੀ ਮੇਨ ਲੋੜ ਹੈ।
ਅਚਾਰ ਚੋਕਰ,
ਫਿਲਹਾਲ ਰਾਸ਼ਨ ਦੀ ਇੱਥੇ ਲੋੜ ਨਹੀਂ ਹੈ। ਸਾਨੂੰ ਹਰ ਜਗ੍ਹਾ ਇਹੀ ਗੱਲ ਕਹੀ ਹੈ, ਅਚਾਰ ਦੀ ਜ਼ਰੂਰਤ ਹੈ, ਚੋਕਰ ਦੀ ਜ਼ਰੂਰਤ ਹੈ, ਪਸ਼ੂਆਂ ਦੇ ਚਾਰੇ ਦੀ, ਤੂੜੀ ਦੀ ਜ਼ਰੂਰਤ ਹੈ।
ਅਚਾਰ ਚੋਕਰ, ਚੋਕਰ ਦੀ ਤੂੜੀ,
ਤਾਂ ਉਹ ਅਗਰ ਕੋਈ ਵੀ ਉਹ ਹੈ ਤਾਂ ਇੱਥੇ ਪਿੰਡ ਦਾ ਨਾਮ ਧਰਮਕੋਟ ਰੰਧਾਵਾ, ਡੇਰਾ ਬਾਬਾ ਨਾਨਕ ਦੇ ਵਿੱਚ, ਤਾਂ ਇੱਥੇ ਅਗਰ ਪਸ਼ੂਆਂ ਦਾ ਚਾਰਾ ਅਗਰ ਕੋਈ ਪਹੁੰਚਾਉਣਾ ਚਾਹੁੰਦਾ ਤਾਂ ਇੱਥੇ ਆ ਕੇ ਉਹ ਪਹੁੰਚਾ ਸਕਦਾ।
ਡੇਰਾ ਬਾਬਾ ਨਾਨਕ।
ਇਹਨਾਂ ਦਾ ਨੰਬਰ ਨੋਟ ਕਰ ਲਓ।
98725, 98725 46940, 46940।
ਬਸ ਇਹਨਾਂ ਤੱਕ ਸਾਰੇ ਵੀਰਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਸਾਰੇ ਰਲ ਮਿਲ ਕੇ ਜਿਹੜੇ ਆਪਣੇ ਲੋਕ ਇਸ ਟਾਈਮ ਮੁਸੀਬਤ 'ਚ ਫਸੇ ਹੋਏ ਨੇ ਉਹਨਾਂ ਦੀ ਆਪਾਂ ਸਾਰੇ ਮਦਦ ਕਰੀਏ। ਅੱਲਾਹ ਤਾਲਾ ਤੋਂ ਦੁਆ ਹੈ ਕਿ ਜਲਦੀ ਤੋਂ ਜਲਦੀ ਅੱਲਾਹ ਤਾਲਾ ਸਾਰਿਆਂ ਨੂੰ ਇਸ ਮੁਸੀਬਤ ਦੇ ਵਿੱਚੋਂ ਬਾਹਰ ਕੱਢੇ। ਬਸ ਇਹੀ ਅਸੀਂ ਗੁਜ਼ਾਰਿਸ਼ ਕਰਦੇ ਹਾਂ। ਅਸਲਾਮ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਨਾਨਕ ਨਾਮ ਚੜ੍ਹਦੀ ਕਲਾ,
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਅਕਾਲ। ਇਹਨਾਂ ਸਾਰੇ ਹੀ ਭਰਾਵਾਂ ਦੇ ਉੱਤੇ ਮਾਣ ਆ। ਇੰਗਲਿਸ਼ ਚ ਆਪਾਂ ਕਵਾਂਗੇ ਕਿ I proud of him. Waheguru ji ਕਾ ਖਾਲਸਾ, We proud of
ਵਾਹਿਗੁਰੂ ਜੀ ਕੀ Fateh.